ਸੁਨੀਤਾ ਕੁਮਾਰੀ। ਬੇਟੇ ਮੇਰੇ ਦੇ ਬਸ ਪੱਸ ਦਾ ਹੀ ਨੁਕਸ, ਪੱਸ ਤੋਂ ਹੀ ਇੱਦਾਂ ਹੀ ਆਪਰੇਸ਼ਨ ਕਰਾਇਆ, ਆਪਰੇਸ਼ਨ ਖਰਾਬ ਹੋ ਗਿਆ ਈ। ਬੜਾ ਇਲਾਜ ਵੱਲੇ ਵੀ ਖੜਿਆ ਵਾ, ਹਰ ਇੱਕ ਥਾਂ ਤੇ, ਚੰਡੀਗੜ੍ਹ ਵੀ ਲੈ ਕੇ ਗਈ ਹਾਂ। ਮੇਰੇ ਕੋਲ ਜੋ ਕੁਛ ਸੀ ਮੈਂ ਲਾਤਾ ਇਹਦੇ ਤੇ, ਹੁਣ ਮੇਰੇ ਕੋਲ ਕੁਛ ਨਹੀਂ ਹੈਗਾ। ਮੇਰਾ ਬੱਚਾ ਠੀਕ ਹੋਣਾ ਚਾਹੀਦਾ। ਮੈਂ 3-4 ਲੱਖ ਰੁਪਈਆ ਲਾਤਾ ਵਾ, ਹਜੇ ਨਹੀਂ ਠੀਕ ਹੋਇਆ।
ਡਾਕਟਰ ਕੀ ਦੱਸਦੇ ਆ?
ਇਹੋ ਹੀ ਉਹਨਾਂ ਨੇ ਦੱਸਿਆ ਸੀ ਕੈਂਸਰ ਦਾ ਹੈ। ਮੇਰੇ ਕੋਲ ਨਹੀਂ ਹੁਣ ਕੁਛ, ਮੈਂ ਕਿੱਦਾਂ ਇਲਾਜ ਕਰਾਦਾ? ਇਹਦੇ ਤਿੰਨ ਬੱਚੇ ਆ, ਵਿਆਹਿਆ ਦਾ, ਦੋ ਗੁੱਡੀਆਂ, ਇੱਕ ਕਾਕਾ ਵਾ। ਰੇਹੜੀ ਦਾ ਕਰਦਾ ਸੀ ਜੇ, ਗੋਲ ਗੱਪੇ ਲਾਉਂਦਾ ਸੀ। ਹੁਣ ਇਹਦਾ ਪਾਪਾ ਦਿਹਾੜੀ ਡੱਪਾ ਕਰਦਾ ਵਾ। ਕੀ ਕਰਨਾ, ਨਾਲ ਏਦਾਂ ਹੀ ਆ, ਕਦੀ ਕੋਈ ਰਿਸ਼ਤੇਦਾਰ ਖਲੋ ਜਾਂਦਾ, ਕਦੀ ਕੋਈ ਖਲੋ ਜਾਂਦਾ ਨਾਲ। ਇਹੋ ਹੀ ਕਹਿੰਦੀ ਹੱਥ ਜੋੜ ਕੇ, ਮੇਰੇ ਬੱਚੇ ਨੂੰ ਠੀਕ ਕਰ ਦਿਓ, ਮੇਰੇ ਬੱਚੇ ਦੀ ਮਦਦ ਕਰੋ ਜੇ। ਮੇਰੇ ਬੱਚੇ ਦਾ ਇਲਾਜ ਚਾਹੀਦਾ, ਮੇਰਾ ਬੱਚਾ ਠੀਕ ਹੋ ਜਾਵੇ, ਇਹਦਾ ਇਲਾਜ ਕਰਾ ਦਿਓ।
ਪੱਸ ਹੀ ਪਈ ਸੀ।
ਅੱਛਾ ਜੀ।
ਤੇ ਮੈਂ ਹੋਸਪਿਟਲ ਗਿਆ ਸੀ। ਹੋਸਪਿਟਲ ਮੈਂ ਸਾਰੇ ਅੰਮ੍ਰਿਤਸਰ ਵੀ ਘੁੰਮ ਗਿਆ ਵਾਂ, PGI ਵੀ ਘੁੰਮ ਆਇਆ ਵਾਂ। ਹੁਣ ਮੇਰੇ ਦਰਦਾਂ ਨਹੀਂ ਰਹੀਆਂ ਹਟਣ, ਦਿਨੋਂ ਦਿਨੀ 9 ਮਹੀਨੇ ਹੋ ਗਏ ਮੈਂ ਮੰਜੇ ਤੇ ਪਿਆ ਦਾ ਇੱਦਾਂ ਦਾ ਹੀ।
ਘਰ ਕਿੱਦਾਂ ਚੱਲਦਾ?
ਘਰ ਕਿੱਦਾਂ ਚੱਲਦਾ ਵਾ? ਲੋਕਾਂ ਕੋਲ, ਗਲੀ ਗੁਆਂਢ ਵਾਲਿਆਂ ਕੋਲ ਤਰਲੇ ਮਾਰ ਮਾਰ ਕੇ ਪੈਸੇ ਮੰਗਦੇ ਆ। ਫੇਰ ਉਹਨਾਂ ਨੂੰ ਕਹੀਦਾ ਸਾਡਾ ਕਰ ਦਿਓ ਮਾੜਾ ਮੋਟਾ, ਫੇਰ ਉਹੀ ਕਰਦੇ ਆ। ਕੋਈ ਦੇ ਜਾਂਦਾ ਵਾ, ਕੋਈ ਨਹੀਂ ਦੇ ਕੇ ਜਾਂਦਾ। ਉਹਦੇ ਕਰਕੇ ਸਾਨੂੰ ਫਿਰ ਬਸ ਅਪੀਲ ਇਹੋ ਹੀ ਕਰਨਾ ਚਾਹੁੰਦਾ ਵਾਂ, ਜਿਹੜੇ ਮੇਰੇ ਆਨੇ ਆ, ਜੋ ਵੀ ਹੈਗੇ ਭਰਾ ਵੀਰ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰਾ ਇਲਾਜ ਕਰਾ ਦਿਓ। ਮੇਰੀ ਬੇਨਤੀ ਇਹੋ ਹੀ ਆ, ਬਸ ਕਿਰਪਾ ਇੱਕੋ ਇੱਕ ਚਾਹੁੰਦਾ ਵਾਂ, ਮੇਰਾ ਬਸ ਮੇਰਾ ਇਲਾਜ ਹੀ ਹੋ ਜੇ, ਜਿਹੜਾ ਮੈਂ ਆਪਣੇ ਬੱਚਿਆਂ ਦੇ ਕੋਲ ਬਣਾ। ਬੱਚਿਆਂ ਨੂੰ ਹੁਣ ਖਲੋਣ ਦੀ ਮੇਰੀ ਹਿੰਮਤ ਨਹੀਂ ਹੈਗੀ। ਆ ਵੇਖ ਲਓ ਬਸ ਮਾੜੀ।
ਇਹਨਾਂ ਦਾ ਭਾਜੀ ਆਪਰੇਸ਼ਨ ਹੀ ਹੋਇਆ ਜੀ ਪੱਸ ਦਾ। ਉਸ ਤੋਂ ਬਾਅਦ ਇਹਨਾਂ ਦਾ ਬੜਾ ਇਲਾਜ ਕਰਾਇਆ ਮੰਮੀ ਡੈਡੀ ਹੁਣਾਂ ਨੇ, ਇੱਦਾਂ ਰਿਸ਼ਤੇਦਾਰਾਂ ਨਾਲ ਰਲ ਮਿਲ ਕੇ ਸਾਰਿਆਂ ਨੇ, ਪਰ ਇਹਨਾਂ ਨੂੰ ਕਿਤੋਂ ਵੀ ਆਰਾਮ ਨਹੀਂ ਮਿਲਿਆ ਹੈਗਾ। ਮੇਰੀ ਬਸ ਵੀਰ ਭਰਾਵਾਂ ਨੂੰ ਇੱਕੋ ਹੀ ਬੇਨਤੀ ਆ, ਸਾਡੀ ਮਦਦ ਕਰਨ। ਮੇਰੇ ਛੋਟੇ ਛੋਟੇ ਤਿੰਨ ਬੱਚੇ ਆ, ਦੋ ਗੁੜੀਆ ਤੇ ਇੱਕ ਕਾਕਾ ਵਾ। ਮੇਰੀ ਇਹੀ ਬੇਨਤੀ ਹੈ ਕਿ ਮੇਰੇ ਬਸ ਸਾਥੀ ਨੂੰ ਬਸ ਠੀਕ ਹੋ ਜੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਰੋਟੀ ਪਾਣੀ ਕਿੱਦਾਂ ਚੱਲਦਾ ਘਰ?
ਰੋਟੀ ਪਾਣੀ ਇੱਦਾਂ ਹੀ ਡੈਡੀ ਕਰਦੇ ਆ ਕੰਮ, ਦਿਹਾੜੀ ਦਿਹੂੜੀ ਜਾਂਦੇ ਆ।
ਡੈਡੀ ਕੀ ਕੰਮ
ਡੈਡੀ ਹਲਵਾਈ ਦਾ ਕੰਮ ਕਰਦੇ ਜੀ।
ਉਹਨਾਂ ਘਰ ਕਿੱਦਾਂ ਚੱਲੂਗਾ?
ਬਹੁਤ ਮੁਸ਼ਕਲ ਚੱਲ ਰਹੀ ਆ, ਬਹੁਤ ਜ਼ਿਆਦਾ ਪਰੇਸ਼ਾਨੀ ਚੱਲ ਰਹੀ ਆ। ਇੱਕ ਸਾਲ ਹੋ ਗਿਆ ਇਹਨਾਂ ਨੂੰ ਬਿਮਾਰ ਪਿਆ ਨੂੰ, ਬਹੁਤ ਤੰਗੀ ਮੁਸ਼ਕਲ ਹੋਈ ਦੀ ਹੈ।
ਆਪਣਾ ਮੋਬਾਈਲ ਨੰਬਰ ਦੇ ਦਿਓ।
ਮੋਬਾਈਲ ਨੰਬਰ 8283963027।
ਜਗ੍ਹਾ ਕਿਹੜੀ ਹੈ?
ਜਗ੍ਹਾ ਧਿਆਨਪੁਰ, ਗੁਰਦਾਸਪੁਰ ਜ਼ਿਲ੍ਹਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਸ ਪੰਜਾਬ ਦੀਪ ਸਿੱਧੂ ਦਾ ਦੋਸਤ, ਹਾਂਜੀ, ਗੁਰਮੀਤ ਸਿੰਘ, ਹਾਂਜੀ, ਇਹ ਡੇਰਾ ਬਾਬਾ ਨਾਨਕ ਤੋਂ ਬੋਲ। ਹਾਲਾਤ ਸਰ ਬੱਤੋਂ ਬੱਤਰ ਆ। ਇਹ ਗਰੀਬ ਪਰਿਵਾਰ ਆ ਸਾਡੀ ਨਜ਼ਰ 'ਚ ਆਇਆ ਤੇ ਬਹੁਤ ਲੋੜਵੰਦ ਪਰਿਵਾਰ ਆ ਤੇ 5 ਲੱਖ ਦਾ ਜਿਹੜਾ ਇਹਨਾਂ ਦਾ ਕਾਰਡ ਬਣਿਆ ਸੀ ਤੇ ਸਰਕਾਰ ਦੇ ਤੌਰ ਤੋਂ ਇਹਨਾਂ ਦਾ ਇਲਾਜ ਜਿਹੜਾ ਉਹ ਕਰ ਦਿੱਤਾ ਗਿਆ ਹੋਇਆ ਆ ਤੇ ਫਿਰ ਵੀ ਇਹ ਇਲਾਜ ਦੀ ਇਹਨੂੰ ਵੀਰ ਨੂੰ ਬਹੁਤ ਜ਼ਰੂਰਤ ਆ। ਜ਼ਿੰਦਗੀ ਮੌਤ ਨਾਲ ਇਹ ਵੀਰ ਸਾਡਾ ਜੂਝ ਰਿਹਾ ਆ ਤੇ ਇਸ ਨੂੰ ਅਸੀਂ ਹੋਰ ਵੀ ਕਹਿੰਦੇ ਆ ਵੀ ਜਿਹੜੇ ਸਾਡੇ ਬਹੁਤ ਦਾਨੀ ਸੱਜਣ ਬੈਠੇ ਆ, ਵੱਧ ਤੋਂ ਵੱਧ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਉਹ ਇਸ ਵੀਰ ਦੀ ਜ਼ਰੂਰ ਹੈਲਪ ਕਰਨ ਤੇ ਇਹਨੂੰ ਤੰਦਰੁਸਤ ਕਰਨ ਤੇ ਇਹ ਆਪਣੀ ਜਿਹੜੀ ਆ ਕਮਾਈ ਆਪ ਜਿਹੜਾ ਇਹ ਕਰਕੇ ਆਪਣੇ ਬੱਚਿਆਂ ਦਾ ਪੇਟ ਜਿਹੜਾ ਉਹ ਪਾਲ ਸਕੇ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਘਰ ਦੇ ਜਿਹੜੇ ਜੀ ਆ, ਹਾਲਾਤ ਆ, ਉਹ ਬਦ ਤੋਂ ਬੱਤਰ ਬਣੇ ਪਏ ਆ। ਤੇ ਜਿਹੜੇ ਇਹਨਾਂ ਦੇ ਹੈਗੇ ਆ ਬੇਟੇ ਦੇ ਫਾਦਰ ਸਾਹਿਬ ਆ, ਉਹ ਦਿਹਾੜੀ ਦਿਹਾੜੀ ਦੱਪੇ ਦਾ ਕੰਮ ਕਰਦੇ ਆ ਤੇ ਹੁਣ ਇੱਕ ਪਰਿਵਾਰ ਦਾ ਜੀ ਆ, ਹੁਣ ਦੋ ਬੇਟੇ ਆ ਤੇ ਤਿੰਨ ਬੇਟੀਆਂ, ਇਹਨਾਂ ਦੀਆਂ ਦੋ ਬੇਟੀਆਂ ਆ ਤੇ ਜਿਹੜਾ ਗੁਜ਼ਰ ਰਹਿਣ ਬਸੇਰਾ, ਜਿਸ ਤਰ੍ਹਾਂ ਜਿਹੜਾ ਆ ਪਾਲਣ ਪੋਸ਼ਣ ਦਾ ਜਿਹੜਾ ਹਿਸਾਬ ਕਿਤਾਬ ਆ, ਪਾਲਣ ਪੋਸ਼ਣ ਦੇ ਵਿੱਚ ਬਹੁਤ ਉਹਨਾਂ ਨੂੰ ਮੁਸ਼ਕਲ ਆ ਰਹੀ ਆ ਤੇ ਜੋ ਵੀ ਇਹਨਾਂ ਨੇ ਗਲੀ ਗੁਆਂਢ ਚੋਂ ਪੈਸਾ ਚੁੱਕ ਕੇ ਤੇ ਇਲਾਜ ਵਾਸਤੇ 7-8 ਲੱਖ ਰੁਪਈਆ ਲਾ ਚੁੱਕੇ ਆ ਤੇ ਹੁਣ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਤੇ ਇਹਨਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਆ। ਕਿਰਪਾ ਕਰਕੇ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਆਪਣੇ ਕੋਲੋਂ ਵੀ, ਸਰਕਾਰ ਕੋਲੋਂ ਵੀ ਇਹ ਮੰਗ ਕਰਦੇ ਹਾਂ ਕਿ ਵੀਰ ਦਾ ਬਹੁਤ ਬਹੁਤ ਇਲਾਜ ਹੋ ਸਕੇ। ਤੇ ਫਿਰ ਵੀ ਅਸੀਂ ਇਹੀ ਕਹਿੰਦੇ ਆ ਵੀ ਦਾਨੀ ਸੱਜਣ ਜੋ ਵੀ ਹੈਗੇ ਆ, ਵੀਡੀਓ ਨੂੰ ਦੇਖ ਰਹੇ ਆ, ਤੇ ਉਹ ਇਸ ਵੀਰ ਦਾ ਇਲਾਜ ਕਰਾ ਦਿੱਤਾ ਜਾਵੇ। ਨੰਬਰ ਜਿਹੜਾ ਆ ਉਹ ਭੈਣ ਨੇ ਬੋਲਤਾ ਆ ਤੇ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕੀਤੀ ਜਾਵੇ।